ਆਮ ਹੀ ਦੁਕਾਨਾਂ ਤੇ ਵਿਕਣ ਵਾਲੀ 1 ਰੁਪਏ ਦੀ ਟੌਫੀ ਆਖਰ ਕਿਉਂ ਕਿਸੇ ਸਮੇਂ ਬਲੈਕ ਵਿੱਚ ਕਿਸੇ ਨਸ਼ੇ ਵਾਂਗ ਵਿਕਦੀ ਰਹੀ ਏ? ਉਹ ਕੌਣ ਸੀ ਜਿਹਨੇ ਸਾਰੀ ਉਮਰ ਆਪਣੀ ਜ਼ਿੰਦਗੀ ਦੇ ਵਿੱਚ ਨਮੋਸ਼ੀ ਦਾ ਸਾਹਮਣਾ ਕੀਤਾ, ਪਰ ਅਖੀਰ ਰਿਟਾਇਰਮੈਂਟ ਦੀ ਉਮਰ ਦੇ ਵਿੱਚ ਦੁਨੀਆ ਦਾ ਇੱਕ ਵੱਡਾ ਬ੍ਰਾਂਡ ਖੜਾ ਕਰ ਦਿੱਤਾ? ਆਖਰ ਕਿਉਂ ਮੈਗੀ ਨੇ ਆਪਣੇ 320 ਕਰੋੜ ਦੇ ਸਟਾਕ ਨੂੰ ਅੱਗ ਲਾ ਕੇ ਫੂਕ ਦਿੱਤਾ, ਜਦਕਿ ਸਾਰਾ ਕੁਝ ਸਹੀ ਚੱਲ ਰਿਹਾ ਸੀ? ਕੋਕ, ਜੋ ਕਦੀ ਕਿਸੇ ਨਸ਼ੇ ਨੂੰ ਛਡਾਉਣ ਵਾਸਤੇ ਬਣਾਈ ਗਈ ਸੀ, ਪਰ ਅੱਜ ਕਿਵੇਂ ਇਸ ਦੀ ਵਰਤੋਂ ਨਸ਼ੇ ਵਜੋਂ ਹੋ ਰਹੀ ਹੈ? ਅਸੀਂ ਅਕਸਰ ਬਹੁਤ ਵੱਡੇ ਵੱਡੇ ਪ੍ਰੋਡਕਟਸ ਦੀ ਗੱਲ ਕਰਦੇ ਹਾਂ, ਬਹੁਤ ਵੱਡੇ ਵੱਡੇ ਬ੍ਰਾਂਡ ਦੀ ਗੱਲ ਕਰਦੇ ਹਾਂ, ਪਰ ਇਹਨਾਂ ਬ੍ਰਾਂਡਸ ਨੂੰ ਬਣਾਉਣ ਪਿੱਛੇ, ਇਹਨਾਂ ਪ੍ਰੋਡਕਟਸ ਨੂੰ ਬਣਾਉਣ ਪਿੱਛੇ ਕੀ ਕਹਾਣੀ ਹੈ? ਤੇ ਅੱਜ ਦੀ ਆਪਣੀ ਇਸ ਵੀਡੀਓ 'ਚ ਅਸੀਂ ਇਹਨਾਂ ਬ੍ਰਾਂਡਾਂ ਦੀ ਕਹਾਣੀ ਦੀ ਹੀ ਗੱਲ ਕਰਾਂਗੇ, ਜੋ ਕਿ ਬਹੁਤ ਜ਼ਿਆਦਾ ਮੋਟੀਵੇਸ਼ਨਲ ਆ ਤੇ ਤੁਹਾਨੂੰ ਇਹਨਾਂ ਕਹਾਣੀਆਂ ਤੋਂ ਜ਼ਰੂਰ ਹੀ ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲੂਗਾ। ਅੱਜ ਦੀ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਸਿਰਫ ਇੰਨਾ ਕੁ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਕੁਛ ਨਾ ਕੁਛ ਨਵਾਂ ਕਰਨਾ ਚਾਹੁੰਦਾ ਹੈ, ਵੱਖਰਾ ਕਰਨਾ ਚਾਹੁੰਦਾ ਹੈ, ਹਰ ਕੋਈ ਆਪਣਾ startup ਸ਼ੁਰੂ ਕਰਨਾ ਚਾਹੁੰਦਾ ਆ, ਪਰ ਸਮਝ ਨਹੀਂ ਆਉਂਦੀ ਨਾ ਕਿ ਕਿਵੇਂ ਕਰੀਏ, ਕੀ ਕਰੀਏ। ਤੇ ਜੇਕਰ ਕੋਈ ਕੁਝ ਕਰਦਾ ਵੀ ਆ ਤਾਂ ਥੋੜ੍ਹੇ ਜਿਹੇ ਡਾਊਨਫਾਲ ਤੋਂ ਬਾਅਦ, ਫੇਲੀਅਰ ਤੋਂ ਬਾਅਦ ਸਾਰਾ ਕੁਝ ਪਿੱਛੇ ਛੱਡ ਦਿੰਦਾ ਆ ਜਾਂ ਫਿਰ ਆਪਣੇ ਕੰਮ ਨੂੰ ਬੰਦ ਕਰ ਦਿੰਦਾ ਆ। ਇਸ ਕਰਕੇ ਅੱਜ ਦੀ ਇਹ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਵਾਂ ਕਿ ਜੇਕਰ ਤੁਸੀਂ ਵੀ ਕੁਛ ਨਾ ਕੁਛ ਨਵਾਂ ਕਰਨ ਦੀ ਸੋਚ ਰਹੇ ਹੋ, ਕੁਛ ਨਾ ਕੁਛ startup ਕਰਨ ਦੀ ਸੋਚ ਰਹੇ ਹੋ, ਤਾਂ ਤੁਹਾਨੂੰ ਇਹ ਵੀਡੀਓ ਜ਼ਰੂਰ ਐਂਡ ਤੱਕ ਦੇਖਣੀ ਚਾਹੀਦੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਅਜਿਹੀਆਂ ਕਹਾਣੀਆਂ ਸੁਣਾਉਣ ਜਾ ਰਿਹਾ ਵਾਂ ਜੋ ਕਿ ਵੱਡੇ ਵੱਡੇ ਬ੍ਰਾਂਡਸ ਦੀਆਂ ਨੇ। ਉਹ ਬ੍ਰਾਂਡ ਜਿਨ੍ਹਾਂ ਨੇ ਬਹੁਤ ਸਾਰਾ ਫੇਲੀਅਰ ਦੇਖਿਆ, ਜਿਨ੍ਹਾਂ ਨੇ startup ਦੇ ਵਿੱਚ ਬਹੁਤ ਸਾਰਾ ਡਾਊਨਫਾਲ ਦੇਖਿਆ, ਪਰ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਅੱਜ ਉਹ ਦੁਨੀਆ ਦੇ ਵੱਡੇ ਬ੍ਰਾਂਡਾਂ ਦੇ ਵਿੱਚੋਂ ਇੱਕ ਬ੍ਰਾਂਡ ਨੇ। ਤੇ ਅੱਜ ਦੀ ਆਪਣੀ ਇਸ ਵੀਡੀਓ ਦੀ ਸ਼ੁਰੂਆਤ ਕਰੂੰਗਾ ਮੈਂ ਇੱਕ ਟੌਫੀ ਤੋਂ। ਉਹ ਟੌਫੀ ਜਿਹਦੀ ਕੀਮਤ ਤਾਂ ਸਿਰਫ 1 ਰੁਪਈਆ ਆ, ਪਰ ਇਹ ਟੌਫੀ ਦੀ ਡਿਮਾਂਡ ਇੰਨੀ ਜ਼ਿਆਦਾ ਵੱਧ ਗਈ ਕਿ ਕਿਸੇ ਟਾਈਮ ਦੇ ਉੱਪਰ ਕਿਸੇ ਨਸ਼ੇ ਦੇ ਵਾਂਗ ਬਲੈਕ ਦੇ ਵਿੱਚ ਵਿਕਣੀ ਸ਼ੁਰੂ ਹੋ ਗਈ ਸੀ। ਤੁਸੀਂ ਸਾਰਿਆਂ ਨੇ ਇੱਕ ਕਹਾਵਤ ਤਾਂ ਜ਼ਰੂਰ ਸੁਣੀ ਹੋਊਗੀ ਕਿ ਬੂੰਦ ਬੂੰਦ ਦੇ ਨਾਲ ਸਾਗਰ ਭਰ ਜਾਂਦਾ ਆ, ਪਰ 1-1 ਰੁਪਈਆ ਕਰਕੇ 300 ਕਰੋੜ ਬਣਦਾ ਆ, ਇਹਦੇ ਬਾਰੇ ਨਹੀਂ ਸੁਣਿਆ ਹੋਊਗਾ। ਪਰ ਇਹ ਤੁਹਾਨੂੰ ਅੱਜ ਮੈਂ ਦੱਸੂੰਗਾ, ਕਿਉਂਕਿ ਇਹ ਕੰਮ ਕੀਤਾ ਆ pulse toffee ਨੇ। ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਮੈਂ pulse toffee ਦੀ ਹੀ ਗੱਲ ਕਰ ਰਿਹਾ ਵਾਂ, ਜੋ 2015 ਦੇ ਵਿੱਚ ਲਾਂਚ ਹੁੰਦੀ ਆ ਤੇ ਇਸਨੇ ਆਉਣ ਵਾਲੇ ਅਗਲੇ 8 ਮਹੀਨਿਆਂ ਦੇ ਵਿੱਚ ਹੀ 100 ਕਰੋੜ ਦਾ ਬਿਜ਼ਨਸ ਕਰ ਲਿਆ ਸੀ ਤੇ ਫਿਰ ਆਉਣ ਵਾਲੇ ਅਗਲੇ 2 ਸਾਲਾਂ ਦੇ ਵਿੱਚ 300 ਕਰੋੜ ਦਾ ਬਿਜ਼ਨਸ ਕੀਤਾ, ਜਦ ਕਿ ਇਸ ਟੌਫੀ ਦੀ ਕੀਮਤ ਕਿੰਨੀ ਸੀ? ਸਿਰਫ 1 ਰੁਪਈਆ। ਰਜਨੀਗੰਧਾ, pass pass ਤੇ ਕੈਚ ਮਸਾਲੇ ਬਣਾਉਣ ਵਾਲੀ DS company ਨੇ 2015 ਦੇ ਵਿੱਚ ਕੱਚੇ ਅੰਬ ਦੇ ਸਵਾਦ ਵਾਲੀ ਇਸ ਟੌਫੀ ਨੂੰ ਲਾਂਚ ਕੀਤਾ ਸੀ। ਪਰ ਇੱਥੇ ਹੁਣ ਇਹ ਨਹੀਂ ਆ ਕਿ ਇਸ ਤੋਂ ਪਹਿਲਾਂ ਲੋਕਾਂ ਨੇ ਕਦੀ ਕੱਚੇ ਅੰਬ ਵਾਲੀ ਟੌਫੀ ਦਾ ਸਵਾਦ ਨਹੀਂ ਸੀ ਵੇਖਿਆ, ਕਿਉਂਕਿ ਪਲਸ ਤੋਂ ਪਹਿਲਾਂ ਮਾਰਕੀਟ ਦੇ ਵਿੱਚ ਪਾਰਲੇ ਜੀ ਕੱਚਾ ਮੈਂਗੋ ਬਾਈਟ ਨਾਮ ਦੀ ਟੌਫੀ ਚੱਲ ਰਹੀ ਸੀ। ਪਰ DS ਵਾਲਿਆਂ ਨੇ ਕੀ ਕੀਤਾ ਕਿ ਉਹਨਾਂ ਨੇ ਆਪਣੀ pulse toffee ਦੇ ਵਿੱਚ ਜੋ ਕੱਚਾ ਮੈਂਗੋ ਦਾ ਸਵਾਦ ਦਿੰਦੀ ਸੀਗੀ, ਉਹਦੇ ਵਿੱਚ ਥੋੜ੍ਹੇ ਜਿਹੇ ਕੁਝ ਮਸਾਲੇ ਐਡ ਕਰਤੇ, ਜਿਹਦਾ ਕਰਕੇ ਇਹਦਾ ਸਵਾਦ ਜਿਹੜਾ ਆ ਖੱਟਾ ਮਿੱਠਾ ਤੇ ਚਟਪਟਾ ਜਿਹਾ ਹੋ ਗਿਆ ਤੇ ਇਸੇ ਕਰਕੇ ਲੋਕ ਇਸ ਟੌਫੀ ਨੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗੇ। DS company ਨੇ 2015 ਦੇ ਵਿੱਚ ਇਸ ਟੌਫੀ ਦਾ ਟਰਾਇਲ ਜਿਹੜਾ ਉਹ ਗੁਜਰਾਤ 'ਚ ਕੀਤਾ ਸੀ ਤੇ ਗੁਜਰਾਤ ਦੇ ਵਿੱਚ ਇਸ ਟੌਫੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਤੇ ਉਸ ਤੋਂ ਬਾਅਦ DS company ਵੱਲੋਂ ਆਲ ਓਵਰ ਇੰਡੀਆ ਦੇ ਵਿੱਚ ਇਸ ਟੌਫੀ ਦੀ ਸਪਲਾਈ ਕੀਤੀ ਗਈ ਤੇ ਦੇਖਦੇ ਹੀ ਦੇਖਦੇ ਇਸ ਟੌਫੀ ਨੇ ਥੋੜ੍ਹੇ ਹੀ ਸਮੇਂ ਦੇ ਵਿੱਚ 300 ਕਰੋੜ ਦਾ ਬਿਜ਼ਨਸ ਕੀਤਾ। ਸਭ ਤੋਂ ਵੱਡੀ ਗੱਲ ਇਹ ਸੀ ਕਿ ਇਸ 1 ਰੁਪਏ ਦੀ ਟੌਫੀ ਨੇ ਉਨੀ ਦਿਨੀ ਸੇਲ ਦੇ ਮਾਮਲੇ ਦੇ ਵਿੱਚ ਆਪਣੀ ਡਿਮਾਂਡ ਦੇ ਕਰਕੇ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਜਿਵੇਂ ਕੋਕਾ ਕੋਲਾ ਵਰਗੀਆਂ ਕੰਪਨੀਆਂ ਨੂੰ ਸੇਲ ਦੇ ਮਾਮਲੇ ਦੇ ਵਿੱਚ ਪਿੱਛੇ ਛੱਡ ਦਿੱਤਾ ਸੀ। ਤੇ ਉਸ ਤੋਂ ਵੀ ਵੱਡੀ ਗੱਲ ਇਹ ਸੀ ਕਿ DS company ਨੇ ਆਪਣੀ ਇਸ ਟੌਫੀ ਦੇ ਪ੍ਰਚਾਰ ਵਾਸਤੇ ਕੋਈ ਵੀ ਬਹੁਤਾ ਵੱਡਾ ਖਰਚਾ ਨਹੀਂ ਸੀ ਕੀਤਾ, ਸਗੋਂ ਇਹ ਵਿਕ ਰਹੀ ਸੀ ਤਾਂ ਲੋਕਾਂ ਦੇ ਮਾਊਥ ਵਰਡ ਦੇ ਕਰਕੇ। ਕਹਿਣ ਤੋਂ ਭਾਵ ਕਿ ਜੇਕਰ ਕੋਈ ਇਸ ਟੌਫੀ ਨੂੰ ਖਾਂਦਾ ਸੀ ਤਾਂ ਉਹ ਜਾ ਕੇ ਆਪਣੇ ਕਿਸੇ ਯਾਰ ਦੋਸਤ ਨੂੰ, ਆਪਣੇ ਕਿਸੇ ਰਿਸ਼ਤੇਦਾਰ ਨੂੰ, ਭੈਣ ਭਰਾ ਨੂੰ ਜ਼ਰੂਰ ਦੱਸਦਾ ਸੀ ਕਿ ਤੈਨੂੰ ਇਹ ਟੌਫੀ ਜ਼ਰੂਰ ਖਾਣੀ ਚਾਹੀਦੀ ਹੈ, ਕਿਉਂਕਿ ਇਸ ਟੌਫੀ ਦਾ ਸਵਾਦ ਜਿਹੜਾ ਵਾ ਉਹ ਬਹੁਤ ਹੀ ਚਟਪਟਾ ਵਾ। ਤੇ ਉਨੀ ਦਿਨੀ ਹੀ ਪਲਸ ਵੱਲ ਵੇਖ ਕੇ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ ਪਲਸ ਨੂੰ ਕਾਪੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋਈਆਂ। ਹੁਣ ਸੋਚਣ ਦੀ ਗੱਲ ਇਹ ਆ ਕਿ ਸਾਨੂੰ ਇਸ ਸਟੋਰੀ ਤੋਂ ਸਿੱਖਣ ਨੂੰ ਕੀ ਮਿਲਦਾ ਵਾ। ਤਾਂ ਦੇਖੋ, ਪਲਸ ਕੰਪਨੀ ਨੇ ਵੀ ਕਿਸੇ ਦੀ ਕਾਪੀ ਕੀਤੀ ਸੀ, ਉਹਨੇ ਕਾਪੀ ਕੀਤੀ ਸੀ ਪਾਰਲੇ ਕੱਚਾ ਮੈਂਗੋ ਬਾਈਟ ਦੀ। ਸੋ ਕਹਿਣ ਤੋਂ ਭਾਵ ਇਹ ਆ ਕਿ ਜੇਕਰ ਤੁਸੀਂ ਕੋਈ ਆਪਣਾ startup ਕਰਨਾ ਚਾਹੁੰਦੇ ਹੋ, ਕੋਈ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਵੀ ਪਲਸ ਵਾਂਗੂ ਕਿਸੇ ਦੀ ਕਾਪੀ ਕਰ ਸਕਦੇ ਹੋ। ਪਰ ਇੱਥੇ ਧਿਆਨ ਦੇਣ ਵਾਲੀ ਗੱਲ ਕੀ ਆ ਕਿ ਪਲਸ ਨੇ ਹੂਬਹੂ ਕਾਪੀ ਨਹੀਂ ਕੀਤਾ, ਉਸਨੇ ਆਪਣੀ ਕੁਝ ਵੈਲਿਊ ਐਡ ਕੀਤੀ ਸੀ। ਜਿਵੇਂ ਪਾਰਲੇ ਜੀ ਕੱਚਾ ਮੈਂਗੋ ਬਾਈਟ ਦੇ ਵਿੱਚ ਸਿਰਫ ਕੱਚੇ ਅੰਬ ਦਾ ਫਲੇਵਰ ਸੀ, ਪਰ ਪਲਸ ਨੇ ਕੀ ਕੀਤਾ ਕਿ ਉਸਨੇ ਕੱਚੇ ਅੰਬ ਦੇ ਸਵਾਦ ਦੇ ਵਿੱਚ ਕੁਝ ਮਸਾਲੇ ਐਡ ਕਰ ਦਿੱਤੇ, ਆਪਣੀ ਇੱਕ ਵੈਲਿਊ ਐਡ ਕਰ ਦਿੱਤੀ, ਜਿਹਦੇ ਕਰਕੇ ਉਹ ਜ਼ਿਆਦਾ ਮਸ਼ਹੂਰ ਹੋ ਗਈ। ਸੋ ਇਸ ਤਰ੍ਹਾਂ ਤੁਸੀਂ ਵੀ ਆਪਣਾ ਕੋਈ startup ਕਰ ਸਕਦੇ ਹੋ, ਚਾਹੇ ਕਿਸੇ ਨੂੰ ਕਾਪੀ ਕਰਕੇ ਹੀ ਕਰੋ, ਪਰ ਉਹਦੇ ਵਿੱਚ ਆਪਣੀ ਵੈਲਿਊ ਐਡ ਕਰਨਾ ਨਾ ਭੁੱਲਿਓ। ਸੋ ਵੱਧਦੇ ਹਾਂ ਅਗਲੇ ਬ੍ਰਾਂਡ ਵੱਲ, ਅਗਲੀ ਸਟੋਰੀ ਦੇ ਵੱਲ। ਤੇ ਇਹ ਸਟੋਰੀ ਖਾਸ ਕਰਕੇ ਨਾਨ ਵੈਜ ਲਵਰਸ ਦੇ ਲਈ ਆ, ਕਿਉਂਕਿ ਮੈਂ ਗੱਲ ਕਰਨ ਜਾ ਰਿਹਾ ਮੈਂ KFC ਦੀ, ਕੈਂਟਕੀ ਫਰਾਈਡ ਚਿਕਨ ਦੇ ਬਾਰੇ। ਤੇ ਇਸ ਬ੍ਰਾਂਡ ਦੇ ਜੋ ਮਾਲਕ ਸਨ ਕਰਨਲ ਹਾਲੈਂਡ ਸੈਂਡਰਸ, ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਹਾਰਾਂ ਦੇਖੀਆਂ, ਬਹੁਤ ਸਾਰੇ ਡਾਊਨਫਾਲ ਦੇਖੇ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਗਵਾਇਆ ਹੀ ਗਵਾਇਆ ਵਾ, ਕਦੀ ਕੁਝ ਪ੍ਰਾਪਤ ਨਹੀਂ ਕੀਤਾ। ਪਰ ਫਿਰ ਵੀ ਇਸ ਬੰਦੇ ਨੇ ਆਪਣੀ ਜ਼ਿੰਦਗੀ ਦੇ ਅਖੀਰਲੇ ਦਿਨਾਂ ਦੇ ਵਿੱਚ ਅਜਿਹਾ ਕੁਝ ਕਰਕੇ ਦਿਖਾਤਾ ਜਿਹਨੂੰ ਅੱਜ ਪੂਰੀ ਦੁਨੀਆ ਜਾਣਦੀ ਆ। ਜਿਹੜੀ ਉਮਰ ਦੇ ਵਿੱਚ ਲੋਕ ਰਿਟਾਇਰਮੈਂਟ ਲੈ ਕੇ ਘਰੇ ਬੈਠਣ ਦੇ ਸੁਪਨੇ ਦੇਖਦੇ ਨੇ, ਉਸ ਉਮਰ ਦੇ ਵਿੱਚ ਇਸ ਬੰਦੇ ਨੇ ਦੁਨੀਆ ਦਾ ਸਭ ਤੋਂ ਵੱਡਾ ਇੱਕ ਬ੍ਰਾਂਡ ਖੜਾ ਕਰ ਦਿੱਤਾ ਸੀ। ਜੇਕਰ ਸੈਂਡਰਸ ਦੇ ਜੀਵਨ ਦੀ ਗੱਲ ਕਰਾਂ ਤਾਂ ਅਜੇ ਸੈਂਡਰਸ ਸਿਰਫ 5 ਸਾਲ ਦਾ ਸੀ ਜਦੋਂ ਬੁਖਾਰ ਦੇ ਕਾਰਨ ਇਹਦੇ ਪਿਤਾ ਦੀ ਮੌਤ ਹੋ ਗਈ ਸੀ ਤੇ ਇਸ ਦੇ ਉੱਪਰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਆ ਗਈ ਸੀ। ਹਾਲਾਂਕਿ ਇਸ ਦੀ ਮਾਂ ਆਪਣੇ ਪਰਿਵਾਰ ਨੂੰ ਬਖੂਬੀ ਸਾਂਭ ਰਹੀ ਸੀ, ਪਰ ਘਰ ਨੂੰ ਚਲਾਉਣ ਵਾਸਤੇ ਇਸ ਦੀ ਮਾਂ ਨੂੰ ਘਰੋਂ ਬਾਹਰ ਨਿਕਲਣਾ ਪਿਆ, ਭਾਵ ਕਿ ਜੌਬ ਕਰਨੀ ਪਈ, ਜਿਹਦੇ ਕਰਕੇ 7 ਸਾਲ ਦੀ ਉਮਰ ਦੇ ਵਿੱਚ ਹੀ ਹਾਲੈਂਡ ਦੇ ਉੱਪਰ ਆਪਣੇ ਛੋਟੇ ਭੈਣ ਭਰਾਵਾਂ ਦੀ ਜ਼ਿੰਮੇਵਾਰੀ ਆ ਗਈ। ਤੇ ਇਸ ਦੇ ਨਾਲ ਹੀ ਹਾਲੈਂਡ ਦੀ ਮਾਂ ਨੇ ਉਸ ਨੂੰ ਰਸੋਈ ਦੇ ਵੀ ਸਾਰੇ ਕੰਮ ਸਿਖਾ ਦਿੱਤੇ ਸੀ, ਜਿਹਦੇ ਵਿੱਚੋਂ ਸਭ ਤੋਂ ਮੇਨ ਕੰਮ ਸੀ ਤੇ ਉਹਦਾ ਫੇਵਰਟ ਕੰਮ ਸੀਗਾ ਚਿਕਨ ਨੂੰ ਬਣਾਉਣਾ। ਤੇ ਹਾਲੈਂਡ 7 ਸਾਲ ਦੀ ਉਮਰ ਦੇ ਵਿੱਚ ਹੀ ਆਪਣੀ ਮਾਂ ਦੇ ਕੋਲੋਂ ਇੱਕ ਖਾਸ ਤਰੀਕੇ ਦੇ ਨਾਲ ਚਿਕਨ ਨੂੰ ਫਰਾਈ ਕਰਕੇ ਬਣਾਉਣਾ ਸਿੱਖ ਗਿਆ ਸੀ। ਫਿਰ ਕੁਝ ਸਮੇਂ ਬਾਅਦ ਜਿੱਥੇ ਹਾਲੈਂਡ ਦੀ ਮਾਂ ਕੰਮ ਕਰਿਆ ਕਰਦੀ ਸੀ, ਜੌਬ ਕਰਿਆ ਕਰਦੀ ਸੀ, ਉੱਥੇ ਉਸਦੀ ਮਾਂ ਨੂੰ ਕਿਸੇ ਦੇ ਨਾਲ ਪਿਆਰ ਹੋ ਜਾਂਦਾ ਆ ਤੇ ਉਸਦੀ ਮਾਂ ਉਹਦੇ ਨਾਲ ਵਿਆਹ ਕਰ ਲੈਂਦੀ ਆ। ਪਰ ਹਾਲੈਂਡ ਦਾ ਜੋ ਸੌਤੇਲਾ ਪਿਤਾ ਸੀਗਾ ਉਹ ਹਾਲੈਂਡ ਨੂੰ ਚੰਗਾ ਨਹੀਂ ਸੀ ਸਮਝਦਾ, ਨਫ਼ਰਤ ਕਰਦਾ ਸੀ, ਉਸਨੂੰ ਕੁੱਟਦਾ ਮਾਰਦਾ ਸੀ, ਜਿਹਦੇ ਕਰਕੇ ਹਾਲੈਂਡ ਨੇ ਆਪਣੇ ਪਿਓ ਦਾ ਘਰ ਛੱਡ ਦਿੱਤਾ ਤੇ ਉਹ ਖੇਤਾਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਤੇ ਘਰ ਛੱਡਣ ਕਾਰਨ, ਖੇਤਾਂ 'ਚ ਰਹਿਣ ਦੇ ਕਾਰਨ ਉਹਦੀ ਪੜ੍ਹਾਈ ਲਿਖਾਈ ਵੀ ਵਿੱਚੇ ਛੁੱਟ ਗਈ ਸੀ। ਫਿਰ ਆਪਣੇ ਆਪ ਨੂੰ ਸਾਂਭਣ ਵਾਸਤੇ, ਆਪਣੇ ਆਪ ਦਾ ਪਾਲਣ ਪੋਸ਼ਣ ਕਰਨ ਵਾਸਤੇ, ਆਪਣਾ ਗੁਜ਼ਾਰਾ ਕਰਨ ਵਾਸਤੇ ਹਾਲੈਂਡ ਨੇ ਬਹੁਤ ਸਾਰੇ ਛੋਟੇ-ਮੋਟੇ ਕੰਮ ਕੀਤੇ, ਜਿਨ੍ਹਾਂ ਵਿੱਚੋਂ ਕੁਝ ਮੁੱਖ ਇਹ ਸੀ ਕਿ ਉਹ ਘੋੜਾ ਗੱਡੀਆਂ ਨੂੰ ਰੰਗ ਕਰਦਾ ਸੀ। ਉਸਨੇ ਕੁਝ ਸਮਾਂ ਬੱਸ ਦੀ ਕੰਡਕਟਰੀ ਵੀ ਕੀਤੀ ਤੇ ਫਿਰ ਜਦੋਂ ਉਹ ਥੋੜ੍ਹਾ ਵੱਡਾ ਹੋਇਆ, ਜਵਾਨ ਹੋਇਆ, ਤਾਂ ਉਸਨੇ ਰੇਲਵੇ ਦੇ ਵਿੱਚ ਫਾਇਰਮੈਨ ਦੀ ਨੌਕਰੀ ਵੀ ਕੀਤੀ।
ਤੇ ਇੰਨੀ ਦਿਨੀ ਹੀ ਹਾਲੈਂਡ ਨੂੰ ਰੇਲਵੇ ਦੇ ਵਿੱਚ ਇੱਕ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਆ ਤੇ ਫਿਰ ਹਾਲੈਂਡ ਉਹਦੇ ਨਾਲ ਵਿਆਹ ਕਰਵਾ ਲੈਂਦਾ ਆ। ਹਾਲੈਂਡ ਦੇ ਦੋ ਬੱਚੇ ਵੀ ਹੁੰਦੇ ਆ ਤੇ ਇਦਾਂ ਲੱਗਦਾ ਸੀ ਕਿ ਜਿਵੇਂ ਹੁਣ ਉਹਦੀ ਜ਼ਿੰਦਗੀ ਥੋੜ੍ਹੀ ਜਿਹੀ ਟਰੈਕ ਤੇ ਆ ਗਈ ਆ, ਪਰ ਫਿਰ ਰੇਲਵੇ ਦੇ ਵਿੱਚ ਕਿਸੇ ਦੇ ਨਾਲ ਝਗੜਾ ਹੋਣ ਦੇ ਕਰਕੇ ਉਹਦੀ ਨੌਕਰੀ ਚਲੀ ਜਾਂਦੀ ਆ, ਉਸਦੀ ਪਤਨੀ ਉਸਨੂੰ ਛੱਡ ਕੇ ਚਲੀ ਜਾਂਦੀ ਆ ਤੇ ਉਹ ਬੱਚਿਆਂ ਨੂੰ ਵੀ ਨਾਲ ਲੈ ਜਾਂਦੀ ਆ ਤੇ ਹਾਲੈਂਡ ਇੱਕ ਵਾਰ ਫਿਰ ਤੋਂ ਇਕੱਲਾ ਰਹਿ ਜਾਂਦਾ ਆ ਤੇ ਇਕੱਲੇ ਰਹਿਣ ਦੇ ਕਾਰਨ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਆ। ਫਿਰ ਆਪਣੀ ਇਸ ਡਿਪਰੈਸ਼ਨ ਤੋਂ ਬਾਹਰ ਨਿਕਲਣ ਵਾਸਤੇ ਹਾਲੈਂਡ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ ਤੇ ਇੱਕ ਵਾਰ ਫਿਰ ਤੋਂ ਨਵੀਆਂ-ਨਵੀਆਂ ਨੌਕਰੀਆਂ ਦੀ ਭਾਲ ਤੇ ਸ਼ੁਰੂ ਹੋ ਜਾਂਦਾ ਹੈ, ਨਵੇਂ-ਨਵੇਂ ਕੰਮ ਕਰਨੇ ਸ਼ੁਰੂ ਕਰ ਦਿੰਦਾ ਹੈ, ਜਿਵੇਂ ਕਿ ਉਹ ਇੰਸ਼ੋਰੈਂਸ ਏਜੰਟ ਬਣਦਾ ਹੈ, ਲੋਕਾਂ ਨੂੰ ਪਾਲਿਸੀਆਂ ਵੇਚਦਾ ਆ, ਕ੍ਰੈਡਿਟ ਕਾਰਡ ਵੇਚਦਾ ਹੈ, ਨਵੇਂ-ਨਵੇਂ ਬਿਜ਼ਨਸ ਸ਼ੁਰੂ ਕਰਦਾ ਆ। ਪਰ ਇੱਕ ਵਾਰ ਫਿਰ ਕਿਸਮਤ ਉਹਦਾ ਸਾਥ ਨਹੀਂ ਦਿੰਦੀ ਤੇ ਉਹਨੂੰ ਕਿਸੇ ਵੀ ਕੰਮ ਦੇ ਵਿੱਚ ਕਾਮਯਾਬੀ ਨਹੀਂ ਮਿਲਦੀ। ਤੇ ਫਿਰ ਅਖੀਰ ਅਮਰੀਕਾ ਦੇ ਰੂਫ 20 ਫਾਇਰ ਦੇ ਵਿੱਚ ਉਹ ਇੱਕ ਗੱਡੀਆਂ ਦਾ ਸਰਵਿਸ ਸਟੇਸ਼ਨ ਖੋਲ੍ਹਦਾ ਆ ਤੇ ਇਸ ਦੇ ਨਾਲ ਹੀ ਉਹ ਇੱਕ ਛੋਟਾ ਜਿਹਾ ਰੈਸਟੋਰੈਂਟ ਖੋਲ੍ਹਦਾ ਵਾ, ਜਿਹਦੇ ਵਿੱਚ ਉਹ ਆਪਣੇ ਹੱਥਾਂ ਦਾ ਤਲਿਆ ਹੋਇਆ ਚਿਕਨ, ਆਪਣੇ ਹੱਥਾਂ ਦਾ ਬਣਾਇਆ ਚਿਕਨ ਜਿਹੜਾ ਵਾ ਆਪਣੇ ਕਸਟਮਰ ਨੂੰ ਖਵਾਉਂਦਾ ਸੀਗਾ। ਉਸਦੇ ਕਸਟਮਰ ਗੱਡੀਆਂ ਘੱਟ ਠੀਕ ਕਰਾਉਣ ਤੇ ਚਿਕਨ ਖਾਣ ਜ਼ਿਆਦਾ ਆਉਣ ਲੱਗੇ ਉਹਦੇ ਕੋਲ। ਤੇ ਹੁਣ ਇੱਕ ਵਾਰ ਫਿਰ ਤੋਂ ਹਾਲੈਂਡ ਨੂੰ ਇੱਕ ਆਸ ਦਿਖੀ ਕਿ ਹੁਣ ਉਹਦਾ ਕੰਮ ਜਿਹੜਾ ਵਾ ਤੁਰ ਪਿਆ, ਉਹਦੀ ਗੱਡੀ ਜਿਹੜੀ ਆ ਲੀਹ 'ਤੇ ਆ ਗਈ ਆ। ਤੇ ਇੱਥੇ ਉਸਦੇ ਇਸ ਰੈਸਟੋਰੈਂਟ ਦੇ ਵਿੱਚ ਕੈਂਟਕੀ ਦੇ ਗਵਰਨਰ ਨੇ ਉਸਦੇ ਹੱਥ ਦਾ ਬਣਿਆ ਚਿਕਨ ਖਾਧਾ ਸੀ ਤੇ ਉਸ ਗਵਰਨਰ ਨੂੰ ਚਿਕਨ ਇੰਨਾ ਜ਼ਿਆਦਾ ਪਸੰਦ ਆਇਆ ਕਿ ਉਸਨੇ ਹਾਲੈਂਡ ਨੂੰ ਕਰਨਲ ਦੀ ਉਪਾਧੀ ਦੇ ਦਿੱਤੀ ਸੀ। ਹੁਣ ਹਾਲੈਂਡ ਦੇ ਜਦੋਂ ਇਸ ਰੈਸਟੋਰੈਂਟ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਸੀ ਤਾਂ ਉਸਨੇ ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਬਾਰੇ ਸੋਚਿਆ, ਉਸਨੇ ਕੁਝ ਹੋਰ ਬ੍ਰਾਂਚਾਂ ਖੋਲ੍ਹਣ ਬਾਰੇ ਸੋਚਿਆ। ਪਰ ਜਿਸ ਜਗ੍ਹਾ 'ਤੇ ਉਸਦਾ ਇਹ ਰੈਸਟੋਰੈਂਟ ਸੀ ਉੱਥੇ ਫਿਰ ਇੱਕ ਟਾਈਮ 'ਤੇ ਆ ਕੇ ਹਾਈਵੇ ਬਣ ਜਾਂਦਾ ਹੈ ਤੇ ਹਾਈਵੇ ਬਣਨ ਦਾ ਕਰਕੇ ਉਹਦਾ ਰੈਸਟੋਰੈਂਟ ਜਿਹੜਾ ਵਾ ਉਹ ਪੂਰੀ ਤਰ੍ਹਾਂ ਨਾਲ ਬੰਦ ਹੋ ਜਾਂਦਾ ਆ ਤੇ ਉਹਦੇ ਕੋਲ ਜਿਹੜੀ ਥੋੜ੍ਹੀ ਬਹੁਤੀ ਸੇਵਿੰਗ ਵੀ ਸੀ ਉਹ ਵੀ ਸਾਰੀ ਖਰਚ ਹੋ ਜਾਂਦੀ ਆ। ਭਾਵ ਕਿ ਹੁਣ ਤੱਕ ਹਾਲੈਂਡ ਜਿਹੜਾ ਆ ਕੁਛ ਵੀ ਕਮਾਉਂਦਾ ਨਹੀਂ ਆ, ਕੁਛ ਵੀ ਬਣਾ ਨਹੀਂ ਪਾਉਂਦਾ ਆਪਣੀ ਜ਼ਿੰਦਗੀ ਦੇ ਵਿੱਚ, ਸਿਰਫ ਉਹ ਆਪਣੇ 'ਤੇ ਜਿੰਨਾ ਕੁ ਆਉਂਦਾ ਸੀ ਓਨਾ ਕੁ ਲਾ ਦਿੰਦਾ ਸੀ, ਖਾਣ ਜੋਗਾ ਹੀ ਤਾਂ ਗੁਜ਼ਾਰਾ ਚੱਲ ਰਿਹਾ ਸੀ। ਤੇ ਹੁਣ ਤੱਕ ਉਹਦੀ ਉਮਰ ਜਿਹੜੀ ਆ 62 ਸਾਲ ਦੀ ਹੋ ਚੁੱਕੀ ਸੀ, ਪਰ ਹੁਣ ਉਸ ਨੂੰ ਆਪਣੇ ਕੰਮ ਤੋਂ, ਆਪਣੀ ਜ਼ਿੰਦਗੀ ਤੋਂ ਇਹ ਤਜਰਬਾ ਤਾਂ ਹੋ ਗਿਆ ਸੀ ਕਿ ਉਹਦਾ ਕਿਹੜਾ ਕੰਮ ਚੱਲਣ ਵਾਲਾ ਵਾ ਤੇ ਕਿਹੜਾ ਨਹੀਂ। ਤੇ ਅਖੀਰ ਜਦੋਂ ਉਹਨੂੰ ਪਤਾ ਲੱਗ ਗਿਆ ਸੀ ਕਿ ਉਹਦੇ ਰੈਸਟੋਰੈਂਟ ਦੇ ਉੱਪਰ ਕਸਟਮਰਾਂ ਵੱਲੋਂ ਉਸ ਨੂੰ ਇੰਨਾ ਪਿਆਰ ਦਿੱਤਾ ਜਾ ਰਿਹਾ ਵਾ, ਉਸਦੇ ਚਿਕਨ ਨੂੰ ਇੰਨਾ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਵਾ, ਤਾਂ ਹੁਣ ਉਹ ਇਸੇ ਲਾਈਨ ਦੇ ਵਿੱਚ ਜਾਣ ਦੀ ਸੋਚਦਾ ਆ। ਪਰ ਕਿਉਂਕਿ ਉਹ ਆਪਣੀ ਸਾਰੀ ਸੇਵਿੰਗ ਜਿਹੜੀ ਆ ਉਹ ਖਰਚ ਕਰ ਚੁੱਕਾ ਸੀ, ਉਹਦੇ ਕੋਲ ਕੋਈ ਵੀ ਪੈਸਾ ਨਹੀਂ ਸੀ ਬਚਿਆ ਜਿਹਦੇ ਕਰਕੇ ਉਹ ਆਪਣਾ ਰੈਸਟੋਰੈਂਟ ਖੋਲ੍ਹਦਾ। ਇਸ ਕਰਕੇ ਉਸਨੇ ਨਵੇਂ ਨਵੇਂ ਲੋਕਾਂ ਨੂੰ ਮਿਲਣਾ ਸ਼ੁਰੂ ਕੀਤਾ, ਵੱਡੇ ਵੱਡੇ ਕੰਪਨੀਆਂ ਨੂੰ ਮਿਲਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੇ ਕੋਲ ਆਪਣੇ ਚਿਕਨ ਦੀ ਰੈਸਪੀ ਲੈ ਗਿਆ, ਪਰ ਕਿਸੇ ਨੇ ਵੀ ਉਹਦੀ ਬਾਂਹ ਨਹੀਂ ਫੜੀ। ਉਹ ਤਕਰੀਬਨ ਲਗਭਗ 1000 ਤੋਂ ਵੱਧ ਲੋਕਾਂ ਨੂੰ ਮਿਲ ਚੁੱਕਾ ਸੀ, ਪਰ ਕਿਸੇ ਨੇ ਵੀ ਉਹਦੀ ਬਾਂਹ ਨਹੀਂ ਫੜੀ, ਕਿਸੇ ਵੱਲੋਂ ਉਸਦੇ ਕੰਮ ਦੀ ਹਾਮੀ ਨਹੀਂ ਭਰੀ ਜਾਂਦੀ। ਪਰ ਹਾਲੈਂਡ ਹਾਰ ਨਹੀਂ ਮੰਨਦਾ ਤੇ 1000 ਲੋਕਾਂ ਦੇ ਕੋਲੋਂ ਨਾ ਹੋਣ ਤੋਂ ਬਾਅਦ ਅਖੀਰ 'ਤੇ ਉਸ ਨੂੰ ਇੱਕ ਅਜਿਹਾ ਕਸਟਮਰ ਮਿਲਦਾ ਵਾ ਜੋ ਉਸਦੀ ਬਾਂਹ ਫੜਦਾ ਆ, ਜੋ ਉਸਦੇ ਨਾਲ ਇਨਵੈਸਟ ਕਰਦਾ ਆ, ਤੇ ਬਸ ਉਹੀ ਉਸਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਸੀ, ਜਿਸ ਤੋਂ ਬਾਅਦ ਕਦੀ ਵੀ ਹਾਲੈਂਡ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਉਸਨੇ KFC ਵਰਗਾ ਇੱਕ ਵੱਡਾ ਬ੍ਰਾਂਡ ਖੜ੍ਹਾ ਕਰ ਦਿੱਤਾ। ਤੇ ਅੱਜ ਪੂਰੀ ਦੁਨੀਆ ਦੇ ਵਿੱਚ 150 ਤੋਂ ਵੱਧ ਦੇਸ਼ਾਂ ਦੇ ਵਿੱਚ KFC ਦੀਆਂ 3000 ਤੋਂ ਵੱਧ ਬ੍ਰਾਂਚਾਂ ਨੇ।
ਤੇ ਹੁਣ ਜੇਕਰ ਮੈਂ ਗੱਲ ਕਰਾਂ ਕਿ ਇਹ ਸਟੋਰੀ ਸਾਨੂੰ ਕੀ ਸਿਖਾਉਂਦੀ ਆ, ਤਾਂ ਮੈਨੂੰ ਲੱਗਦਾ ਕਿ ਇੱਥੇ ਮੈਨੂੰ ਜ਼ਿਆਦਾ ਕੁਝ ਐਕਸਪਲੇਨ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਇਹ ਸਟੋਰੀ ਜਿਹੜੀ ਸਾਫ਼ ਕਲੀਅਰ ਸਾਨੂੰ ਦੱਸਦੀ ਆ ਕਿ ਥੋੜ੍ਹੇ ਜਿਹੇ ਡਾਊਨਫਾਲ ਤੋਂ ਬਾਅਦ, ਥੋੜ੍ਹੇ ਜਿਹੇ ਫੇਲੀਅਰ ਤੋਂ ਬਾਅਦ ਸਾਨੂੰ ਕਦੀ ਵੀ ਇੰਨੀ ਜਲਦੀ ਹਾਰ ਨਹੀਂ ਮੰਨਣੀ ਚਾਹੀਦੀ। ਕਿਉਂਕਿ ਆਪਣੀ ਸਟੋਰੀ ਦਾ ਜਿਹੜਾ ਹੀਰੋ ਆ ਹਾਲੈਂਡ, ਉਸਨੇ ਸਾਰੀ ਉਮਰ ਹਾਰਾਂ ਹੀ ਦੇਖਿਆ, ਨਮੋਸ਼ੀਆਂ ਹੀ ਦੇਖੀਆਂ ਤੇ ਪਰਿਵਾਰ ਵੱਲੋਂ ਵੀ ਕਦੇ ਉਸਦਾ ਸਾਥ ਨਹੀਂ ਦਿੱਤਾ ਗਿਆ, ਉਲਟਾ ਪਰਿਵਾਰ ਵੱਲੋਂ ਉਸਨੂੰ ਧੱਕੇ ਹੀ ਦਿੱਤੇ ਗਏ ਆ। ਪਰ ਫਿਰ ਵੀ ਉਸਨੇ 62 ਸਾਲ ਦੀ ਉਮਰ ਤੋਂ ਬਾਅਦ ਵੀ 65 ਸਾਲ ਦੀ ਉਮਰ ਦੇ ਵਿੱਚ ਆ ਕੇ ਇੱਕ ਵੱਡਾ ਬ੍ਰਾਂਡ ਖੜ੍ਹਾ ਕਰ ਦਿੱਤਾ ਸੀ। ਤੇ ਅੱਜ ਤਾਂ ਸਾਡੇ ਕੋਲ ਸਭ ਕੁਛ ਆ, ਸਾਡੇ ਕੋਲ ਮਾਂ ਪਿਓ ਦੀ ਸਪੋਰਟ ਆ, ਸਾਡੇ ਕੋਲ ਸਾਡੇ ਯਾਰ ਦੋਸਤ ਨੇ, ਫੈਮਿਲੀ ਨੇ, ਸਾਡੇ ਕੋਲ ਪੈਸਾ ਆ, ਫਿਰ ਵੀ ਅਸੀਂ ਕੋਈ ਕੰਮ ਸ਼ੁਰੂ ਕਿਉਂ ਨਹੀਂ ਕਰ ਪਾ ਰਹੇ? ਸੋ ਹੁਣ ਵੱਧਦੇ ਹਾਂ ਅਗਲੇ ਪ੍ਰੋਡਕਟ ਵੱਲ, ਅਗਲੀ ਕਹਾਣੀ ਵੱਲ। ਤੇ ਇਹ ਪ੍ਰੋਡਕਟ ਜਿਹੜਾ ਆ ਆਮ ਹੀ ਸਾਡੇ ਘਰਾਂ 'ਚ ਪਾਇਆ ਜਾਂਦਾ ਵਾ, ਸਾਡੇ ਵਿੱਚੋਂ ਬਹੁਤ ਸਾਰੇ ਇਸ ਨੂੰ ਪਸੰਦ ਵੀ ਕਰਦੇ ਹੋਣਗੇ ਤੇ ਇਹ 2 ਮਿੰਟ 'ਚ ਬਣ ਕੇ ਤਿਆਰ ਹੋ ਜਾਂਦਾ ਆ। ਤੇ ਮੈਨੂੰ ਲੱਗਦਾ ਕਿ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ 2 ਮਿੰਟ ਤੋਂ ਕਿ ਮੈਂ ਕਿਹਦੀ ਗੱਲ ਕਰ ਰਿਹਾ। ਹਾਂਜੀ ਬਿਲਕੁਲ, ਮੈਂ ਗੱਲ ਕਰ ਰਿਹਾ ਮੈਗੀ ਦੀ। ਮੈਗੀ ਦੀ ਸ਼ੁਰੂਆਤ ਹੁੰਦੀ ਆ 9 ਜੁਲਾਈ 1846 ਨੂੰ, ਜਦੋਂ ਇਹਦੇ ਫਾਊਂਡਰ ਜੂਲੀਅਸ ਮੈਗੀ ਦਾ ਜਨਮ ਹੁੰਦਾ ਆ। ਜੂਲੀਅਸ ਮੈਗੀ ਨੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਪਣੇ ਖਾਨਦਾਨੀ ਕੰਮ ਨੂੰ ਹੀ ਆਪਣਾ ਮੁੱਖ ਕਿੱਤਾ ਬਣਾਇਆ। ਉਹਦਾ ਖਾਨਦਾਨੀ ਕੰਮ ਸੀਗਾ ਉਹਨਾਂ ਦੀ ਆਟੇ ਦੀ ਮਿੱਲ। ਪਰ ਜਿਵੇਂ ਜੂਲੀਅਸ ਮੈਗੀ ਆਪਣੀ ਖਾਨਦਾਨੀ ਆਟੇ ਦੀ ਮਿੱਲ ਨੂੰ ਸਾਂਭਦਾ ਵਾ, ਤਾਂ ਉਸ ਮਿੱਲ ਦੇ ਵਿੱਚ, ਉਸ ਕੰਮ ਦੇ ਵਿੱਚ ਹੌਲੀ ਹੌਲੀ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਆ, ਜਿਸ ਤੋਂ ਬਾਅਦ ਜੂਲੀਅਸ ਮੈਗੀ ਕਿਸੇ ਹੋਰ ਕੰਮ ਦੇ ਵਿੱਚ ਆਪਣਾ ਹੱਥ ਅਜ਼ਮਾਉਣਾ ਚਾਹੁੰਦਾ ਸੀ। ਤੇ ਉਨੀ ਦਿਨੀ ਹੀ ਇੰਡਸਟਰੀਆਂ ਦੀ ਸ਼ੁਰੂਆਤ ਹੋ ਰਹੀ ਸੀ, ਨਵੀਂ ਨਵੀਂ ਫੈਕਟਰੀਆਂ ਬਣ ਰਹੀਆਂ ਸੀ, ਕਾਰਖਾਨੇ ਬਣ ਰਹੇ ਸੀ ਤੇ ਇਹਨਾਂ ਫੈਕਟਰੀਆਂ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਜਿਹੜੇ ਆ ਉਹ ਟਾਰਗੇਟ ਬਣਦੇ ਆ ਜੂਲੀਅਸ ਮੈਗੀ ਦਾ, ਕਿਉਂਕਿ ਇਹਨਾਂ ਮਜ਼ਦੂਰਾਂ ਨੂੰ ਭਾਰਾ ਹੌਲਾ ਕੰਮ ਕਰਨਾ ਪੈਂਦਾ ਸੀਗਾ, ਦਿਨ ਰਾਤ ਮਿਹਨਤ ਕਰਨੀ ਪੈਂਦੀ ਸੀ, ਜਿਹਦੇ ਕਰਕੇ ਇਹਨਾਂ ਨੂੰ ਕੰਮ ਕਰਨ ਵਾਸਤੇ ਪ੍ਰੋਟੀਨ ਚਾਹੀਦਾ ਸੀ। ਤਾਂ ਜੂਲੀਅਸ ਮੈਗੀ ਕੀ ਸੋਚਦਾ ਹੈ ਕਿ ਹੁਣ ਮੈਂ ਇਹਨਾਂ ਵਾਸਤੇ ਅਜਿਹੇ ਪ੍ਰੋਡਕਟ ਬਣਾਉਂਗਾ ਜਿਹਦੇ ਵਿੱਚ ਵੱਧ ਤੋਂ ਵੱਧ ਪ੍ਰੋਟੀਨ ਹੋਊਗਾ, ਤਾਂ ਜੋ ਇਹਨਾਂ ਨੂੰ ਵੱਧ ਤੋਂ ਵੱਧ ਪ੍ਰੋਟੀਨ ਮਿਲੇ, ਤਾਕਤ ਮਿਲੇ ਤੇ ਇਹ ਦਿਨ ਰਾਤ ਵਧੀਆ ਤਰੀਕੇ ਨਾਲ ਕੰਮ ਕਰ ਸਕਣ। ਸੋ ਇਸ ਤਰ੍ਹਾਂ ਉਹ ਇੰਡਸਟਰੀ ਦੇ ਮਜ਼ਦੂਰਾਂ ਨੂੰ ਟਾਰਗੇਟ ਕਰਦਾ ਆ। ਇਹ ਸਾਰੀ ਵਿਚਾਰ ਕਰਨ ਤੋਂ ਬਾਅਦ ਜੂਲੀਅਸ ਮੈਗੀ ਫੂਡ ਪ੍ਰੋਡਕਟਸ ਦੇ ਵਿੱਚ ਆਪਣਾ ਲੱਕ ਅਜ਼ਮਾਉਂਦਾ ਆ ਤੇ ਉਹ ਰੈਡੀਮੇਡ ਸੂਪ ਤਿਆਰ ਕਰਨੇ ਸ਼ੁਰੂ ਕਰ ਦਿੰਦਾ ਵਾ। 1886 ਦੇ ਵਿੱਚ ਉਸਨੇ ਇਹ ਕੰਮ ਸ਼ੁਰੂ ਕੀਤਾ ਸੀ ਤੇ ਉਸਦੇ ਸੂਪਾਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਕੀਤਾ ਜਾਣ ਲੱਗ ਪਿਆ, ਕਿਉਂਕਿ ਇਹ ਸੂਪ ਜਿਹੜੇ ਬਹੁਤ ਜਲਦੀ ਤਿਆਰ ਹੋ ਜਾਂਦੇ ਸੀ ਤੇ ਇਹਨਾਂ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੀ ਬਹੁਤ ਜ਼ਿਆਦਾ ਸੀ। ਤੇ ਇਸ ਦੇ ਚੱਲਦੇ ਹੀ ਉਸਨੇ GmbH ਨਾਮ ਦੀ ਇੱਕ ਕੰਪਨੀ ਵੀ ਰਜਿਸਟਰਡ ਕਰਾ ਲਈ ਸੀ। ਤੇ ਫਿਰ ਅੱਗੇ ਚੱਲ ਕੇ ਜੂਲੀਅਸ ਮੈਗੀ ਨੈਸਲੇ ਕੰਪਨੀ ਦੇ ਨਾਲ ਹੱਥ ਮਿਲਾਉਂਦਾ ਵਾ, ਜੋ ਉਨੀ ਦਿਨੀ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਤਿਆਰ ਕਰਦੀ ਸੀ ਤੇ ਇਹ ਪ੍ਰੋਡਕਟ ਬੱਚਿਆਂ ਵਾਸਤੇ ਹੁੰਦੇ ਸੀ। ਜੂਲੀਅਸ ਮੈਗੀ ਤੇ ਨੈਸਲੇ ਕੰਪਨੀ, ਇਹਨਾਂ ਦੋਨਾਂ ਨੇ ਮਿਲ ਕੇ ਬਹੁਤ ਸਾਰੇ ਖਾਣ ਵਾਲੇ ਪ੍ਰੋਡਕਟ ਤਿਆਰ ਕੀਤੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪਸੰਦ ਕੀਤੇ ਜਾਣ ਵਾਲਾ ਦਾ ਉਹਨਾਂ ਦਾ ਇੱਕ ਪ੍ਰੋਡਕਟ ਸੀਗਾ ਜੋ 2 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਸੀ। ਤੇ ਇਸ 2 ਮਿੰਟ ਦੇ ਵਿੱਚ ਬਣ ਕੇ ਤਿਆਰ ਹੋਣ ਵਾਲੇ ਫੂਡ ਪ੍ਰੋਡਕਟ ਦਾ ਪ੍ਰਭਾਵ ਲੋਕਾਂ ਦੇ ਉੱਪਰ ਇੰਨਾ ਜ਼ਿਆਦਾ ਪਿਆ ਕਿ ਇਹ ਪ੍ਰੋਡਕਟ ਲੋਕਾਂ ਦਾ ਫੇਵਰਟ ਫੂਡ ਬਣ ਗਿਆ। ਹੁਣ ਇਹ ਫੂਡ ਲੋਕਾਂ ਦਾ ਫੇਵਰਟ ਬਣਨ ਪਿੱਛੇ ਦੀ ਵਜ੍ਹਾ ਇਹੀ ਸੀ ਕਿ ਇਹ ਲੋਕਾਂ ਦਾ ਸਮਾਂ ਤੇ ਮਿਹਨਤ ਦੋਨੋਂ ਬਚਾਉਂਦੀ ਸੀਗੀ। ਮੈਗੀ ਜਲਦੀ ਦੇ ਵਿੱਚ ਤਿਆਰ ਹੋ ਜਾਂਦੀ ਸੀ ਤੇ ਇਹਦੇ ਵਿੱਚ ਕੋਈ ਬਹੁਤਾ ਤੜਕਾ ਤੁੜਕਾ ਵੀ ਨਹੀਂ ਲਾਉਣਾ ਪੈਂਦਾ ਸੀ ਤੇ ਇਹਨੂੰ ਖਾਣ ਤੋਂ ਬਾਅਦ ਬੰਦਾ ਰੱਜ ਵੀ ਜਾਂਦਾ ਸੀ ਤੇ ਇਹਦੇ ਨਾਲ ਸਰੀਰ ਨੂੰ ਕੋਈ ਨੁਕਸਾਨ ਵੀ ਨਹੀਂ ਸੀ ਹੁੰਦਾ। ਸੋ ਇਹੀ ਵਜ੍ਹਾ ਸੀ ਕਿ ਇਹ 2 ਮਿੰਟ ਵਿੱਚ ਤਿਆਰ ਹੋਣ ਵਾਲਾ ਪ੍ਰੋਡਕਟ ਜਿਹੜਾ ਵਾ ਲੋਕਾਂ ਦਾ ਫੇਵਰਟ ਬਣ ਗਿਆ ਸੀ ਤੇ ਇਸੇ ਪ੍ਰੋਡਕਟ ਦਾ ਨਾਮ ਸੀਗਾ ਮੈਗੀ। ਮੈਗੀ ਦੀ ਸ਼ੁਰੂਆਤ ਇੰਡੀਆ ਦੇ ਵਿੱਚ 1983 ਦੇ ਵਿੱਚ ਹੁੰਦੀ ਆ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਪਤਾ ਕੀ ਸੀ ਕਿ ਜਿੱਥੇ ਬਾਕੀ ਲੋਕ ਇਸ ਨੂੰ ਪਸੰਦ ਕਰਦੇ ਸੀ, ਉੱਥੇ ਇੰਡੀਆ ਵਿੱਚ ਬਾਕੀਆਂ ਦੇ ਮੁਕਾਬਲੇ ਇਸ ਨੂੰ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਣ ਲੱਗਾ ਸੀ। ਤੇ ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਹੀ ਲਾ ਲਓ ਕਿ ਜੇਕਰ ਇੱਕ ਪਾਸੇ 100 ਬੰਦਾ ਮੈਗੀ ਖਾਣ ਵਾਲਾ ਖੜਾ ਵਾ, ਤਾਂ ਉਹ 100 ਬੰਦੇ ਦੇ ਵਿੱਚੋਂ 75 ਬੰਦੇ ਜਿਹੜੇ ਆ ਉਹ ਇੰਡੀਅਨ ਹੋਣਗੇ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਇੰਡੀਆ ਦੇ ਵਿੱਚ ਕਿਸ ਲੈਵਲ ਤੇ ਮੈਗੀ ਨੂੰ ਪਸੰਦ ਕੀਤਾ ਜਾਣ ਲੱਗਾ। ਮੈਗੀ ਦੀ ਇੰਨੀ ਜ਼ਿਆਦਾ ਲੋਕਪ੍ਰਿਅਤਾ ਨੂੰ ਦੇਖਦੇ ਹੋਏ 2015 ਦੇ ਵਿੱਚ ਮੈਗੀ ਦੇ ਉੱਪਰ ਕੁਝ ਟੈਸਟ ਕੀਤੇ ਗਏ, ਜਿਨ੍ਹਾਂ ਵਿੱਚ ਪਤਾ ਲੱਗਾ ਕਿ ਮੈਗੀ ਦੇ ਵਿੱਚ ਲੀਡ ਦੀ ਮਾਤਰਾ ਬਹੁਤ ਜ਼ਿਆਦਾ ਵਾ, ਜੋ ਇਨਸਾਨਾਂ ਵਾਸਤੇ ਖਤਰਾ ਹੈ, ਤੇ ਇਸ ਕਰਕੇ ਇੰਡੀਆ ਦੇ ਵਿੱਚ ਮੈਗੀ ਨੂੰ ਬੈਨ ਕਰ ਦਿੱਤਾ ਗਿਆ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਜਿਹੜੇ ਟੈਸਟਾਂ ਦੇ ਵਿੱਚ ਮੈਗੀ ਇੰਡੀਆ ਦੇ ਵਿੱਚ ਫੇਲ ਹੋਈ ਸੀ, ਉਹ ਟੈਸਟ ਬਾਹਰ ਜਦੋਂ ਹੁੰਦੇ ਆ ਤਾਂ ਉਹਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਨੁਕਸ ਆ ਉਹ ਨਹੀਂ ਨਿਕਲਦਾ, ਭਾਵ ਕਿ ਮੈਗੀ ਸਾਰੇ ਟੈਸਟਾਂ ਵਿੱਚੋਂ ਪਾਸ ਹੋ ਜਾਂਦੀ ਆ। ਫਿਰ ਕੁਝ ਸਮੇਂ ਬਾਅਦ ਬੰਬੇ ਹਾਈ ਕੋਰਟ ਨੇ ਇਹ ਗੱਲ ਮਨਜ਼ੂਰ ਕੀਤੀ ਕਿ ਮੈਗੀ ਉੱਪਰ ਜੋ ਪਹਿਲਾਂ ਟੈਸਟ ਹੋਏ ਸਨ ਉਹ ਸਹੀ ਨਹੀਂ ਸਨ, ਜਿਸ ਤੋਂ ਬਾਅਦ ਪੰਜਾਬ, ਹੈਦਰਾਬਾਦ ਤੇ ਜੈਪੁਰ ਦੇ ਵਿੱਚ ਮੈਗੀ ਦੇ ਉੱਪਰ ਦੁਬਾਰਾ ਟੈਸਟ ਕੀਤੇ ਗਏ ਤੇ ਇਹਨਾਂ ਟੈਸਟਾਂ ਦੇ ਵਿੱਚ ਮੈਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਪਾਈ ਗਈ। ਪਰ ਫਿਰ ਵੀ ਮੈਗੀ ਵਾਲਿਆਂ ਨੇ ਕੀ ਕੀਤਾ ਕਿ ਉਹਨਾਂ ਨੇ ਆਲ ਓਵਰ ਇੰਡੀਆ ਦੇ ਵਿੱਚੋਂ ਆਪਣਾ ਪੂਰਾ ਸਟਾਕ ਜਿਹੜਾ ਇਕੱਠਾ ਕੀਤਾ, ਜਿਹਦੀ ਕੀਮਤ ਕੁੱਲ 320 ਕਰੋੜ ਸੀਗੀ। ਉਹਨਾਂ ਨੇ ਉਹ ਸਟਾਕ ਵਾਪਸ ਮੰਗਾਇਆ ਤੇ ਉਸ ਸਹੀ ਸਟਾਕ ਨੂੰ ਅੱਗ ਲਾ ਕੇ ਫੂਕ ਦਿੱਤਾ, ਜਦ ਕਿ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਸੀ। ਪਰ ਉਹਨਾਂ ਨੇ ਅਜਿਹਾ ਤਾਂ ਕੀਤਾ ਤਾਂ ਕਿ ਲੋਕਾਂ ਦਾ ਮੈਗੀ ਦੇ ਉੱਪਰ ਯਕੀਨ ਜਿਹੜਾ ਵਾ ਉਹ ਬਣਿਆ ਰਹੇ। ਤੇ ਇਸ ਤੋਂ ਫਿਰ ਕੁਝ ਮਹੀਨਿਆਂ ਬਾਅਦ ਮੈਗੀ ਨੂੰ ਦੁਬਾਰਾ ਇੰਡੀਆ ਦੇ ਵਿੱਚ ਲਾਂਚ ਕੀਤਾ ਜਾਂਦਾ ਹੈ, ਦੁਬਾਰਾ ਇੰਡੀਆ ਦੇ ਵਿੱਚ ਭੇਜਿਆ ਜਾਂਦਾ ਮੈਗੀ ਨੂੰ। ਤੇ ਉਸ ਤੋਂ ਬਾਅਦ ਫਿਰ ਮੈਗੀ ਨੇ ਕਦੀ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਅੱਜ ਵੀ ਇੰਡੀਆ ਦੇ ਵਿੱਚ ਮੈਗੀ ਜਿਹੜੀ ਆ ਲੋਕਾਂ ਦੀ ਪਸੰਦੀਦਾ ਖਾਣਾ ਹੈ, ਪਸੰਦੀਦਾ ਫੂਡ ਹੈ ਲੋਕਾਂ ਦਾ। ਸੋ ਮੈਗੀ ਦੀ ਇਹ ਸਟੋਰੀ ਸਾਨੂੰ ਕੀ ਸਿਖਾਉਂਦੀ ਆ, ਸਾਨੂੰ ਕੀ ਸਿੱਖਿਆ ਦਿੰਦੀ ਆ, ਇਹਦੇ ਬਾਰੇ ਹੁਣ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ। ਤੇ ਇਸ ਤੋਂ ਇਲਾਵਾ ਤੁਸੀਂ ਅਗਲੀ ਵੀਡੀਓ ਦੇ ਵਿੱਚ ਕਿਹੜੇ ਬ੍ਰਾਂਡ ਦੇ ਬਾਰੇ, ਕਿਹੜੇ ਪ੍ਰੋਡਕਟ ਦੇ ਬਾਰੇ ਜਾਣਨਾ ਚਾਹੁੰਦੇ ਹੋ, ਉਹਦੀ ਕੀ ਸਟੋਰੀ ਸੀਗੀ, ਉਹ ਕਿਵੇਂ ਸ਼ੁਰੂਆਤ ਹੋਈ ਉਸਦੀ, ਇਹਦੇ ਬਾਰੇ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਮੈਂ ਕੋਸ਼ਿਸ਼ ਕਰੂੰਗਾ ਕਿ ਅਗਲੀ ਵੀਡੀਓ ਉਸੇ ਟੌਪਿਕ ਦੇ ਉੱਪਰ ਹੀ ਲੈ ਕੇ ਆਵਾਂ। ਤੇ ਜੇਕਰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਕੇ ਸਾਨੂੰ ਮੋਟੀਵੇਟ ਜ਼ਰੂਰ ਕਰਿਓ, ਸਾਨੂੰ ਸਪੋਰਟ ਜ਼ਰੂਰ ਕਰਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਤਾਂ ਜੋ ਅੱਗੇ ਤੋਂ ਅਸੀਂ ਅਜਿਹੀ ਕੋਈ ਵੀ ਵੀਡੀਓ ਲੈ ਕੇ ਆਈਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਬਾਕੀ ਇਸ ਤੋਂ ਇਲਾਵਾ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਹੈ ਸ਼ਿਵ ਕੁਮਾਰ ਬਟਾਲਵੀ ਦੀ, ਉਹਦੀ ਜ਼ਿੰਦਗੀ ਦੇ ਕੁਝ ਅਣਸੁਣੇ ਕਿੱਸਿਆਂ ਦੀ, ਉਸ ਦੀ ਜ਼ਿੰਦਗੀ ਬਾਰੇ, ਉਸ ਨੂੰ ਕਿਹਦੇ ਨਾਲ ਪਿਆਰ ਹੋਇਆ ਸੀ, ਕਿਹਦੇ ਕਰਕੇ ਉਹ ਸ਼ਾਇਰ ਬਣ ਗਿਆ, ਕਿਵੇਂ ਉਹਨੂੰ ਸ਼ਰਾਬ ਪੀਣ ਦੀ, ਸਿਗਰਟ ਪੀਣ ਦੀ ਲਤ ਲੱਗਦੀ ਆ ਤੇ ਉਹਦੀ ਜ਼ਿੰਦਗੀ ਦੇ ਅਜਿਹੇ ਹੋਰ ਬਹੁਤ ਸਾਰੇ ਕਿੱਸੇ। ਤੇ ਜਿਨ੍ਹਾਂ ਨੇ ਅਜੇ ਤੱਕ ਵੀਡੀਓ ਨਹੀਂ ਦੇਖੀ, ਤੁਸੀਂ ਚੈਨਲ ਦੀ ਪਿਛਲੀ ਵੀਡੀਓ 'ਚ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ, ਜਾਂ ਫਿਰ ਮੈਂ ਲਿੰਕ ਪਾ ਦੂੰਗਾ, ਤੁਸੀਂ ਉਹਦੇ ਤੇ ਵੀ ਕਲਿੱਕ ਕਰਕੇ ਵੀਡੀਓ ਦੇਖ ਸਕਦੇ ਹੋ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।